ਸਾਡੇ ਜਿਹੜੇ ਨੌਜਵਾਨ ਆ ਉਹ ਵੀ ਆਪਾਂ ਆਪਦੇ ਵਾਪਸ ਲੈ ਆਉਂਦੇ ਨੇ ਜਿਹੜੇ ਨਸ਼ੇ ਤੋਂ ਆ, ਪਰ ਜਿਹੜੀ ਕਿ ਸਰਕਾਰ ਆ ਉਹ ਆਪਣਾ ਸਾਥ ਨਹੀਂ ਦੇ ਰਹੀ।
ਜੀ। ਨਹੀਂ, ਜਿਵੇਂ ਤੁਸੀਂ ਨਸ਼ੇ ਵਾਲੇ ਫੜਾਏ, ਉਦੋਂ ਗੋਲੀਆਂ ਫੜਾਈਆਂ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ ਜਾਂ ਉਹ ਛੁੱਟ ਗਏ?
ਨਹੀਂ, ਉਹ ਤਾਂ ਬਈ ਪੰਦਰਾਂ ਵੀਹ ਮਿੰਟਾਂ ਬਾਅਦ ਹੀ ਛੁੱਟ ਗਏ। ਜਦੋਂ ਛਾਪੇ ਮਾਰੇ ਤੇ ਦੂ ਥੋੜ੍ਹੇ ਦਿਨਾਂ ਬਾਅਦ ਹੀ ਸਰਕਾਰ ਨੇ ਇੱਕ ਸੌ ਅਠਾਸੀ ਧਾਰਾ ਜਿਹੜੀ ਕਿ ਨੋਰਮਲ ਜਿਹਾ ਪਰਚਾ ਹੈਗਾ ਇੱਕ, ਉਹ ਕਰ ਦਿੰਦੇ ਆ, ਉਹ ਨਾਲ ਦੀ ਨਾਲ ਥਾਣੇ 'ਚ ਉਹਦੀ ਜ਼ਮਾਨਤ ਹੈ। ਬਾਈ ਉਹ ਤਾਂ ਬਸ ਇੱਕ ਇਕੱਲਾ ਰੌਲਾ ਹੀ ਪਾਉਣ ਵਾਲਾ ਸੀ, ਕਹਿੰਦਾ ਸੀ ਚਿੱਟਾ ਗਲੀ ਗਲੀ ਚੋਰ ਕੁੱਤੀ ਰਲੀ, ਬਸ ਉਹ
ਕਿੰਨੀਆਂ ਮੌਤਾਂ ਹੋ ਗਈਆਂ ਜ਼ਹਿਰੀਲੀ ਸ਼ਰਾਬ ਨਾਲ। ਹਜੇ ਤੱਕ punjab ਦੇ ਮੁੱਖ ਮੰਤਰੀ ਦਾ ਇਲਾਕਾ ਹੋਵੇ, ਉਹਨਾਂ ਦਾ ਹਜੇ ਤੱਕ ਇੱਕ ਟਵੀਟ ਵੀ ਨਹੀਂ ਆਇਆ ਕਿ ਮੈਨੂੰ ਬਹੁਤ ਦੁੱਖ ਆ।
ਉਹਨਾਂ ਦਾ ਤਾਂ ਬਾਈ ਲਾਲਾ ਫੜਿਆ ਗਿਆ, ਤਾਂ ਹੁਣ ਉਹਨਾਂ ਦੇ ਮਗਰ ਫਿਰਦੇ ਆ। ਇਹਨਾਂ ਨੂੰ punjab ਦੇ ਲੋਕਾਂ ਦੀ ਫਿਕਰ ਨਹੀਂ ਹੈਗੀ। ਜਿਵੇਂ ਪਹਿਲਾਂ ਭਗਵੰਤ ਮਾਨ ਖੁਦ ਕਹਿੰਦਾ ਹੁੰਦਾ ਸੀ ਵੀ ਜਿਹੜੇ ਮੰਤਰੀ ਆ ਉਹਦੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ, ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਆ ਅਤੇ ਹੋਰ ਵੀ ਉਹਨਾਂ ਨੂੰ ਮੁਆਵਜ਼ਾ ਵੱਡੇ ਪੱਧਰ ਦੇਣਾ ਚਾਹੀਦਾ, ਪਰ ਉਹ ਹੁਣ ਆਪ ਖੁਦ ਨਹੀਂ ਕਰ ਰਿਹਾ ਸੀ ਐਮ ਹੋ ਕੇ। ਉਹਨੂੰ punjab ਦੇ ਲੋਕਾਂ ਦਾ ਦਰਦ ਹੀ ਨਹੀਂ ਹੈਗਾ ਬਾਈ। ਜੇ ਦਰਦ ਹੁੰਦਾ ਤਾਂ ਉਹ ਉੱਥੇ ਆਉਂਦਾ ਵੀ, ਉਹਨਾਂ ਦੇ ਪਰਿਵਾਰ ਨਾਲ ਵੀ ਬਹਿੰਦਾ। ਦੇਖ ਲਓ ਬਾਈ, ਬਾਨਵੇਂ ਐਮ ਐਲ ਏ ਆ ਨਾ, ਇਹਨਾਂ 'ਚੋਂ ਇੱਕ ਬੰਦੇ ਨੇ ਵੀ ਸਿੱਧੂ ਮੂਸੇਵਾਲੇ ਦੀ ਖੁਸ਼ੀ ਨਹੀਂ ਜ਼ਾਹਿਰ ਕੀਤੀ ਉਹਦੇ ਭਰਾ ਦੇ ਆਉਣ ਦੀ। ਇੱਕ ਬੰਦੇ ਨੇ ਵੀ। ਇਹਨਾਂ ਨੂੰ ਦੁੱਖ ਤਕਲੀਫ ਆ ਵੀ ਉਹ ਦੁਬਾਰੇ ਫੇਰ ਉਹਨਾਂ ਦੇ ਘਰ ਖੁਸ਼ੀਆਂ ਆਈਆਂ, ਕਿਉਂਕਿ ਪਹਿਲਾਂ ਉਹਨਾਂ ਨੇ ਇਹਨਾਂ ਨੇ ਕਿੰਨਾ ਉਹਦੇ ਉਹਦੇ ਬੰਦੇ ਨੂੰ ਦੇਖੋ ਧੱਕੇ ਨਾਲ ਮਰਵਾਇਆ ਹੈ ਨਾ। ਜੇ ਉਹ punjab ਲਈ ਗੱਲ ਕਰਦਾ ਸੀ ਅਤੇ ਪੱਗ ਨੂੰ ਪ੍ਰਮੋਟ ਕਰਦਾ ਸੀ ਤਾਂ ਉਹ ਬੰਦੇ ਨੂੰ ਖਤਮ ਕਰਵਾਤਾ ਇਹ ਬੰਦਿਆਂ ਨੇ। ਭਾਈ ਜਿਹੜਾ ਬੰਦਾ ਵੀ punjab ਦੇ ਹੈ ਨਾ, punjab ਦੀ ਹੱਕ ਦੀ ਗੱਲ ਕਰਦਾ, punjab ਦੇ ਲਈ ਖੜ੍ਹਦਾ ਹੈਗਾ, ਉਹਨਾਂ ਨੂੰ ਇਹ ਕਦੇ ਜਿਉਣ ਨਹੀਂ ਦਿੰਦੇ, ਚਾਹੇ ਕੋਈ ਵੀ ਹੋਵੇ, ਭਾਈ ਅੰਮ੍ਰਿਤਪਾਲ ਹੋਵੇ, ਦੀਪ ਸਿੱਧੂ ਹੋਵੇ, ਸਿੱਧੂ ਮੂਸੇਵਾਲਾ, ਜਿੰਨੇ ਵੀ ਆਏ ਹੈ ਨਾ, ਸਾਰਿਆਂ ਨੂੰ ਇਹਨਾਂ ਨੇ ਖਤਮ ਕਰਤਾ ਬੰਦੇ।
ਭਗਵੰਤ ਮਾਨ ਤਾਂ ਕਹਿ ਰਹੇ ਨੇ ਅਸੀਂ ਕੰਮ ਹੀ ਬਹੁਤ ਕੀਤੇ, ਇਸ ਵਾਰੀ ਲੋਕੀ ਤੇਰਾਂ ਜ਼ੀਰੋ ਕਰ ਦੇਣਗੇ।
ਮਤਲਬ ਜ਼ੀਰੋ ਤੇਰਾਂ ਹੋਊ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਉਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਸਾਡੇ ਨਾਲ ਮੌਜੂਦ ਨੇ ਇਸ ਵਕਤ ਬਾਈ ਸੀਰਾ ਢਿੱਲੋਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਨਸ਼ਾ ਛਡਾਉਣ ਦੀ ਮੁਹਿੰਮ ਵਿੱਚ ਬਹੁਤ ਅੱਗੇ ਜਾ ਰਹੇ ਹੋ, ਕੀ ਲੱਗਦਾ ਕਿ ਤੁਸੀਂ ਆਪਣਾ ਜੋ ਤੁਹਾਡਾ ਮਕਸਦ ਹੈ ਉਸ ਵਿੱਚ ਕਾਮਯਾਬ ਹੋ ਸਕੋਗੇ?
ਮਕਸਦ ਤਾਂ ਬਾਈ ਜਿਹੜੇ ਰਾਹ 'ਤੇ ਤੁਰੇ ਹਨਾ, ਆਪਾਂ ਨੂੰ ਪਤਾ ਹੀ ਹੈ, ਜੇ ਤੁਰਾਂਗੇ ਤਾਂ ਕਾਮਯਾਬ ਹੋਵਾਂਗੇ ਜ਼ਰੂਰ ਇੱਕ ਦਿਨ ਹੈ ਨਾ। ਆਸ ਤਾਂ ਇਹੀ ਰੱਖੀ ਆ, ਜਿਸ ਹਿਸਾਬ ਨਾਲ ਆਪਣੇ ਨਸ਼ਾ ਸਾਡੇ ਪਿੰਡ ਵਿਕਦਾ ਸੀ ਜਾਂ ਹੋਰ ਥਾਵਾਂ 'ਤੇ, ਅਸੀਂ ਕੋਸ਼ਿਸ਼ ਕਰਕੇ ਅੱਜ ਦੀ ਟਾਈਮ ਮੰਨ ਲਓ ਬਹੁਤ ਘੱਟ ਚੁੱਕਿਆ ਅਤੇ ਸਾਡੇ ਜਿਹੜੇ ਨੌਜਵਾਨ ਆ ਉਹ ਵੀ ਆਪਾਂ ਆਪਦੇ ਵਾਪਸ ਲੈ ਆਉਂਦੇ ਨੇ ਜਿਹੜੇ ਨਸ਼ੇ ਤੋਂ ਆ, ਪਰ ਜਿਹੜੀ ਕਿ ਸਰਕਾਰ ਆ ਉਹ ਆਪਣਾ ਸਾਥ ਨਹੀਂ ਦੇ ਰਹੀ।
ਜੀ। ਨਹੀਂ, ਜਿਵੇਂ ਤੁਸੀਂ ਨਸ਼ੇ ਵਾਲੇ ਫੜਾਏ, ਉਦੋਂ ਗੋਲੀਆਂ ਫੜਾਈਆਂ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ ਜਾਂ ਉਹ ਛੁੱਟ ਗਏ?
ਨਹੀਂ, ਉਹ ਤਾਂ ਬਈ ਪੰਦਰਾਂ ਵੀਹ ਮਿੰਟਾਂ ਬਾਅਦ ਹੀ ਛੁੱਟ ਗਏ। ਉਹਦੀ ਜ਼ਮਾਨਤ ਆ ਜਿਹੜੀ ਇਹਦੇ ਜਿਹੜੇ ਕੈ
ਇੰਨਾ ਕੁਝ ਵਾਇਰਲ ਹੋਣ ਤੋਂ ਬਾਅਦ, ਲੋਕਾਂ ਵਿੱਚ ਜਾਣ ਤੋਂ ਬਾਅਦ ਤਾਂ ਵੀ ਛੁੱਟ ਗਏ?
ਛੁੱਟ ਤਾਂ ਬਈ ਤਾਂ ਗਏ, ਜਿਹੜਾ ਸਿਗਨੇਚਰ ਕੈਪਸੂਲ ਆ ਨਾ ਉਹ ਐਨ ਡੀ ਪੀ ਐਕਟ 'ਚ ਨਹੀਂ ਆਉਂਦਾ, ਉਹ 'ਤੇ ਇੱਕ ਨੋਰਮਲ ਇੱਕ ਸੌ ਅਠਾਸੀ ਧਾਰਾ ਹੈਗੀ ਜਿਹਦੇ 'ਚ ਆਪਾਂ ਮੰਨ ਲਓ ਥਾਣੇ 'ਚ ਹੀ ਜ਼ਮਾਨਤ ਕਰਵਾ ਸਕਦੇ ਹਾਂ।
ਅੱਛਾ।
ਇਹ ਵੀ ਕਈ ਜ਼ਿਲ੍ਹਿਆਂ 'ਚ ਆ, ਇਹ ਵੀ ਅਸੀਂ ਬਹੁਤ ਜ਼ੋਰ ਲਾ ਕੇ ਇੱਕ ਸੌ ਅਠਾਸੀ ਦੀ ਕਾਰਵਾਈ ਹੋਣ ਲੱਗੀ ਆ, ਨਹੀਂ ਪਹਿਲਾਂ ਕੁਛ ਵੀ ਨਹੀਂ ਸੀਗਾ। ਇਹ ਵੀ ਆਪਾਂ ਜੇ ਮੈਡੀਕਲਾਂ 'ਤੇ ਛਾਪੇ ਮਾਰੇ, ਭਾਵੇਂ ਸੰਗਰੂਰ ਮਾਰੇ, ਉੱਥੇ ਵੀ ਜਦੋਂ ਛਾਪੇ ਮਾਰੇ ਤੇ ਦੂ ਥੋੜ੍ਹੇ ਦਿਨਾਂ ਬਾਅਦ ਹੀ ਸਰਕਾਰ ਨੇ ਇੱਕ ਸੌ ਅਠਾਸੀ ਧਾਰਾ, ਜਿਹੜੀ ਕਿ ਨੋਰਮਲ ਜਿਹਾ ਪਰਚਾ ਹੈਗਾ ਇੱਕ, ਉਹ ਕਰ ਦਿੰਦੇ ਆ, ਉਹ ਨਾਲ ਦੀ ਨਾਲ ਥਾਣੇ 'ਚ ਉਹਦੀ ਜ਼ਮਾਨਤ ਹੈਗੀ।
ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ। ਬਈ ਲੋਕਾਂ ਨੇ ਬਹੁਤ ਉਮੀਦਾਂ ਨਾਲ ਵੋਟਾਂ ਪਾਈਆਂ ਸੀ ਭਗਵੰਤ ਮਾਨ ਨੂੰ ਸੀਐਮ ਬਣਨਗੇ, ਸਾਡੇ ਨਾਲ ਖੜੂਗਾ, ਸਾਡੇ ਪਿੰਡਾਂ ਵਿੱਚ ਉੱਠਿਆ ਪੁੱਤ ਆ। ਉਹ ਵੀ ਕਹਿੰਦੇ ਸੀ ਅਸੀਂ ਨਸ਼ਾ ਚਾਰ ਹਫ਼ਤਿਆਂ ਵਿੱਚ ਖਤਮ ਕਰ ਦਾਂਗੇ, ਹੋਇਆ ਖਤਮ?
ਬਾਈ ਉਹ ਤਾਂ ਬਸ ਇੱਕ ਇਕੱਲਾ ਰੌਲਾ ਹੀ ਪਾਉਣ ਵਾਲਾ ਸੀ, ਕਹਿੰਦਾ ਸੀ ਚਿੱਟਾ ਗਲੀ ਗਲੀ ਚੋਰ ਕੁੱਤੀ ਰਲੀ, ਬਸ ਉਹ ਮੰਨ ਲਾ ਹੁਣ ਉਹਨੇ ਅੱਜ ਦੀ ਘੜੀ ਕੁਛ ਵੀ ਨਹੀਂ ਕੀਤਾ ਹੈਂ। ਜੇ ਅੱਜ ਕਰਦੇ ਹੁੰਦੇ ਤਾਂ ਅੱਜ punjab 'ਚ ਮੈਨੂੰ ਲੱਗਦਾ ਨਸ਼ਾ ਖਤਮ ਹੋ ਜਾਣਾ ਸੀ। ਮੰਨ ਲਾ ਬਾਈ ਇੱਕ ਹੁਣ ਚਿੱਟਾ ਹੈਗਾ ਹਨਾ, ਚਿੱਟੇ ਦੀ ਰਿਕਵਰੀ ਪੰਜ ਗ੍ਰਾਮ ਆ ਤੇ ਸਾਡਾ ਜਵਾਕ ਇੱਕ ਬਿੱਟ ਨਾਲ ਮਰ ਜਾਂਦਾ ਹੈਗਾ ਹਨਾ। ਤੇ ਜੇ ਚਾਹੁੰਦੇ ਤਾਂ ਉਹ ਇੱਕ ਬਿੱਟ 'ਤੇ ਵੀ ਕਾਰਵਾਈ ਕਰ ਸਕਦੇ ਸੀ। ਜੇ ਸਿਗਨੇਚਰ ਕੈਪਸੂਲ ਟਰਮਾਡੋਲ ਜਿਵੇਂ ਆਪਣੇ ਐਨ ਡੀ ਪੀ ਐਕਟ ਧਾਰਾ 'ਚ ਲੈ ਕੇ ਆਂਦੀ ਸੀ, ਉਹ ਬੰਦ ਕੀਤੀ, ਤੇ ਸਿਗਨੇਚਰ ਕੈਪਸੂਲ ਵੀ ਅੱਜ ਬੰਦ ਹੋ ਸਕਦਾ ਸੀ ਜੇ ਉਹ ਐਨ ਡੀ ਪੀ ਐਕਟ ਧਾਰਾ 'ਚ ਆਉਂਦਾ।
ਬਈ ਹੁਣ ਦਿੜਬੇ ਨੋ- ਲੋਕ ਵੀ ਮਰੇ ਨੇ, ਕਿੰਨੀਆਂ ਮੌਤਾਂ ਹੋ ਗਈਆਂ ਜ਼ਹਿਰੀਲੀ ਸ਼ਰਾਬ ਨਾਲ। ਹਜੇ ਤੱਕ punjab ਦੇ ਮੁੱਖ ਮੰਤਰੀ ਦਾ ਇਲਾਕਾ ਹੋਵੇ, ਉਹਨਾਂ ਦਾ ਹਜੇ ਤੱਕ ਇੱਕ ਟਵੀਟ ਵੀ ਨਹੀਂ ਆਇਆ ਕਿ ਮੈਨੂੰ ਬਹੁਤ ਦੁੱਖ ਆ।
ਉਹਨਾਂ ਦਾ ਤਾਂ ਬਈ ਲਾਲਾ ਫੜਿਆ ਗਿਆ, ਤਾਂ ਹੁਣ ਉਹਨਾਂ ਦੇ ਮਗਰ ਫਿਰਦੇ ਆ। ਇਹਨਾਂ ਨੂੰ punjab ਦੇ ਲੋਕਾਂ ਦੀ ਫਿਕਰ ਨਹੀਂ ਹੈਗੀ। ਹੁਣ ਅੱਜ ਦੇਖ ਲਓ ਕਿੰਨੇ ਦਿਨਾਂ ਦੀਆਂ ਮੌਤਾਂ ਵਧੀ ਜਾਂਦੀਆਂ, ਹੁਣ ਮੈਨੂੰ ਲੱਗਦਾ ਬਾਈ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ ਹਨਾ। ਹਲੇ ਹੋਰ ਵੀ ਮੌਤਾਂ ਹੋ ਸਕਦੀਆਂ ਨੇ, ਆਪਾਂ ਨੂੰ ਪਰਮਾਤਮਾ ਕਰੇ ਕਿਸੇ ਦੀ ਮੌਤ ਨਾ ਹੋਵੇ, ਪਰ ਜਿਸ ਹਿਸਾਬ ਨਾਲ ਉਹ ਇਕੱਲਾ ਇੱਕੋ ਬੰਦਾ ਫੜ ਕੇ, ਜਿਵੇਂ ਪਹਿਲਾਂ ਭਗਵੰਤ ਮਾਨ ਖੁਦ ਕਹਿੰਦਾ ਹੁੰਦਾ ਸੀ ਵੀ ਜਿਹੜੇ ਮੰਤਰੀ ਆ ਉਹਦੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ, ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਆ ਤੇ ਹੋਰ ਵੀ ਉਹਨਾਂ ਨੂੰ ਮੁਆਵਜ਼ਾ ਵੱਡੇ ਪੱਧਰ ਦੇਣਾ ਚਾਹੀਦਾ, ਪਰ ਉਹ ਹੁਣ ਆਪ ਖੁਦ ਨਹੀਂ ਕਰ ਰਿਹਾ ਸੀ ਐਮ ਹੋ ਕੇ। ਬਾਕੀ ਉਹਨੇ ਅਫਸੋਸ ਹੀ ਨਹੀਂ ਜ਼ਾਹਿਰ ਕੀਤਾ, ਉਹਨੂੰ punjab ਦੇ ਲੋਕਾਂ ਦਾ ਦਰਦ ਹੀ ਨਹੀਂ ਹੈਗਾ ਬਾਈ। ਜੇ ਦਰਦ ਹੁੰਦਾ ਤਾਂ ਉਹ ਉੱਥੇ ਆਉਂਦਾ ਵੀ, ਉਹਨਾਂ ਦੇ ਪਰਿਵਾਰ ਨਾਲ ਵੀ ਬਹਿੰਦਾ, ਠੀਕ ਆ। ਤੇ ਜਿਨ੍ਹਾਂ ਦੇ ਬਣਦੀ ਕਾਰਵਾਈ ਸੀ, ਜੇ ਮੰਤਰੀ ਮੰਤਰੀ ਨੂੰ ਵੀ ਹੱਕਦਾਰ ਸਜ਼ਾ ਮਿਲਣੀ ਚਾਹੀਦੀ ਸੀ ਹਨਾ, ਜਿਹੜਾ ਹੈਗਾ।
ਕੀ ਲੱਗਦਾ ਵੀ ਇਨਸਾਫ ਮਿਲੂਗਾ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ?
ਇਨਸਾਫ ਤਾਂ ਬਾਈ ਜੇ ਮਿਲਣਾ ਹੁੰਦਾ ਇੰਨੇ ਦਿਨਾਂ 'ਚ ਮਿਲ ਜਾਂਦਾ, ਪਰ ਹੁਣ ਨਹੀਂ, ਮੁਸ਼ਕਲ ਹੈ, ਆਸ ਕੋਈ ਨਹੀਂ ਹੈਗੀ ਇਹਨਾਂ ਤੋਂ ਆਪਾਂ ਨੂੰ।
ਕੀ ਕਹਿਣਾ ਚਾਹੋਗੇ, ਸਿੱਧੂ ਦੇ ਘਰ ਦੋ ਸਾਲਾਂ ਬਾਅਦ ਖੁਸ਼ੀ ਆਈ ਹੈ, ਤਾਂ ਵੀ ਉਹਨਾਂ ਦੇ ਮਾਪਿਆਂ ਨੂੰ ਹੁਣ ਸਰਕਾਰ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ।
ਬਾਈ ਜਾਣ ਬੁੱਝ ਕੇ ਪਰੇਸ਼ਾਨ। ਤੁਸੀਂ ਐਂ ਦੇਖ ਲਓ ਬਾਈ, ਬਾਨਵੇਂ ਐਮ ਐਲ ਏ ਹਨਾ, ਇਹਨਾਂ 'ਚੋਂ ਇੱਕ ਬੰਦੇ ਨੇ ਵੀ ਸਿੱਧੂ ਮੂਸੇਵਾਲੇ ਦੀ ਖੁਸ਼ੀ ਨਹੀਂ ਜ਼ਾਹਿਰ ਕੀਤੀ ਉਹਦੇ ਭਰਾ ਦੇ ਆਉਣ ਦੀ। ਇੱਕ ਬੰਦੇ ਨੇ ਵੀ। ਇਹਨਾਂ ਨੂੰ ਦੁੱਖ ਤਕਲੀਫ ਆ ਵੀ ਉਹ ਦੁਬਾਰੇ ਫੇਰ ਉਹਨਾਂ ਦੇ ਘਰ ਖੁਸ਼ੀਆਂ ਆਈਆਂ, ਕਿਉਂਕਿ ਪਹਿਲਾਂ ਉਹਨਾਂ ਨੇ ਇਹਨਾਂ ਨੇ ਕਿੰਨਾ ਉਹਦੇ ਉਹਦੇ ਬੰਦੇ ਨੂੰ ਦੇਖੋ ਧੱਕੇ ਨਾਲ ਮਰਵਾਇਆ ਹਨਾ। ਜੇ ਉਹ punjab ਲਈ ਗੱਲ ਕਰਦਾ ਸੀ ਤੇ ਪੱਗ ਨੂੰ ਪ੍ਰਮੋਟ ਕਰਦਾ ਸੀ ਤਾਂ ਉਹ ਬੰਦੇ ਨੂੰ ਖਤਮ ਕਰਵਾਤਾ ਇਹ ਬੰਦਿਆਂ ਨੇ। ਅੱਜ ਤੱਕ ਤੁਸੀਂ ਐਂ ਲਾ ਲਓ ਬਾਈ ਯਾਰ, ਜਿਹੜਾ ਇਹਨਾਂ ਦੀ ਉਹ ਇੰਟਰਵਿਊ ਕੀਤੀ ਸੀ ਜੇਲ੍ਹ 'ਚ, ਹਾਲੇ ਤੱਕ ਤਾਂ ਉਹਨਾਂ ਦਾ ਨਹੀਂ ਪਤਾ ਲਗਾ ਰਹੇ ਸੀ ਕਿੱਥੋਂ ਕਿਵੇਂ ਕੀਤੀ ਸੀ ਇਹਨਾਂ ਨੇ, ਤੇ ਉਹਦਾ ਇਨਸਾਫ ਦੀ ਤਾਂ ਬੜੀ ਵੱਡੀ ਗੱਲ ਆ। ਤੇ ਇਹਨਾਂ ਨਾਲ ਹੁਣ ਉਹ ਆਈ ਵੀ ਐਫ ਕਰਾ ਕੇ ਇਹਨਾਂ ਨੇ ਚਲੋ ਬੱਚਾ ਲੈਤਾ ਹਨਾ, ਉਹਨੂੰ ਜਾਣ ਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ।
ਕੀ ਲੱਗਦਾ ਬਈ ਕਾਰਨ ਕੀ ਹੈ ਇਹਨਾਂ ਗੱਲਾਂ ਪਿੱਛੇ? ਪਹਿਲਾਂ ਸਿੱਧੂ ਦੀ ਸਿਕਿਉਰਿਟੀ ਘਟਾਈ, ਹੁਣ ਸਰਕਾਰ ਉਹਨਾਂ ਦੇ ਮਾਪਿਆਂ ਨੂੰ ਤੰਗ ਕਰ ਰਹੀ ਹੈ, ਕਾਰਨ ਕੀ ਲੱਗਦਾ ਪਿੱਛੇ?
ਕਾਰਨ ਤਾਂ ਬਈ ਜਿਹੜਾ ਬੰਦਾ ਵੀ punjab ਦੇ ਹਨਾ, punjab ਦੀ ਹੱਕ ਦੀ ਗੱਲ ਕਰਦਾ, punjab ਦੇ ਲਈ ਖੜਦਾ ਹੈਗਾ, ਉਹਨਾਂ ਨੂੰ ਇਹ ਕਦੇ ਜਿਉਣ ਨਹੀਂ ਦਿੰਦੇ, ਚਾਹੇ ਕੋਈ ਵੀ ਹੋਵੇ, ਭਾਈ ਅੰਮ੍ਰਿਤਪਾਲ ਹੋਵੇ, ਦੀਪ ਸਿੱਧੂ ਹੋਵੇ, ਸਿੱਧੂ ਮੂਸੇਵਾਲਾ, ਜਿੰਨੇ ਵੀ ਆਏ ਹਨਾ, ਸਾਰਿਆਂ ਨੂੰ ਇਹਨਾਂ ਨੇ ਖਤਮ ਕਰਤਾ ਬੰਦੇ।
ਭਗਵੰਤ ਮਾਨ ਤਾਂ ਕਹਿ ਰਹੇ ਨੇ ਅਸੀਂ ਕੰਮ ਹੀ ਬਹੁਤ ਕੀਤੇ, ਇਸ ਵਾਰੀ ਲੋਕੀ ਤੇਰਾਂ ਜ਼ੀਰੋ ਕਰ ਦੇਣਗੇ।
ਮਤਲਬ ਜ਼ੀਰੋ ਤੇਰਾਂ ਹੋਊ ਬਈ।
ਜ਼ੀਰੋ ਤੇਰਾਂ ਹੋਊ,
ਹਾਂ, ਜ਼ੀਰੋ ਤੇਰਾਂ ਹੋਊ ਐਤਕੀ, ਨਹੀਂ ਜਿੱਤਦੇ ਬਾਈ।
ਜਿੱਤਦੇ ਨਹੀਂ। ਹੁਣ ਆਮ ਲੋਕ ਆਮ ਆਦਮੀ ਪਾਰਟੀ ਵਾਲੇ ਪਿੰਡਾਂ ਵਿੱਚ ਆਣਗੇ, ਪਹਿਲਾਂ ਤਾਂ ਲੋਕਾਂ ਨੇ ਬਹੁਤ ਸਵਾਗਤ ਕੀਤਾ, ਬਾਕੀਆਂ ਦਾ ਵਿਰੋਧ ਕੀਤਾ ਸੀ, ਹੁਣ ਇਹਨਾਂ ਦਾ ਸਵਾਗਤ ਕਰੋਗੇ ਜਾਂ ਇਹਨਾਂ ਦਾ ਵੀ ਵਿਰੋਧ ਚੱਲੂਗਾ?
ਬਈ ਵਿਰੋਧ ਚੱਲੂ, ਪਰ ਆਪਾਂ ਵਿਰੋਧ ਤਰਕ ਨਾਲ ਕਰਨਾ, ਆਪਾਂ ਉਹਨਾਂ ਨੂੰ ਨਹੀਂ ਐਵੇਂ ਲਾਲਾ ਲਾਲਾ ਕਰਕੇ ਉਹ ਨਹੀਂ ਕਰਨੀ, ਤਰਕ ਨਾਲ ਖੜਾ ਕੇ ਸਵਾਲ ਪੁੱਛਾਂਗੇ। ਜੇ ਜਵਾਬ ਦੇਣਗੇ ਤਾਂ ਠੀਕ ਹੈ, ਨਹੀਂ ਫਿਰ ਲੋਕ ਸਮਝ ਜਾਣਗੇ ਆਪੇ ਆਪ ਨਾ। ਤਰਕ ਨਾਲ ਗੱਲਾਂ ਪੁੱਛਾਂਗੇ, ਜੇ ਤਰਕ ਨਾਲ ਜਵਾਬ ਦੇਣਗੇ ਤਾਂ ਠੀਕ ਹੈ, ਅਸੀਂ ਸਮਝਾਂਗੇ ਵੀ ਹਾਂ ਸਾਡੇ ਲੀਡਰ ਹੈਗੇ ਨੇ ਇਹ। ਜੇ ਨਹੀਂ ਦੇਣਗੇ ਤਾਂ ਫਿਰ ਭੱਜਣਗੇ।
ਕੇਜਰੀਵਾਲ ਦਾ ਚਿਹਰਾ ਦਿਖਾ ਕੇ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਦਿੱਲੀ ਵਿੱਚ ਬਹੁਤ ਕੰਮ ਕੀਤੇ ਆ, punjab ਵਿੱਚ ਵੀ ਕਰਾਂਗੇ। ਉਹਨਾਂ ਨੂੰ ਫੜ ਲਿਆ ਗਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਬਈ ਜਿਵੇਂ ਮੰਨ ਲਓ ਕੇਂਦਰ ਨੇ ਹਨਾ, ਇਹ ਕਹਿੰਦੇ ਨੇ ਵੀ ਕੇਂਦਰ ਨੇ ਧੱਕਾ ਕੀਤਾ, ਤੇ ਤੁਸੀਂ punjab ਨਾਲ ਕਿੰਨਾ ਧੱਕਾ ਕੀਤਾ punjab ਦੇ ਨੌਜਵਾਨਾਂ ਨਾਲ ਹਨਾ। ਹੁਣ ਇਹਨਾਂ ਦਾ ਲਾਲਾ ਬਾਥਰੂਮ ਚੋਂ ਕੱਢਿਆ, ਦੇਖੋ ਕਿੰਨਾ ਔਖਾ ਹੋਇਆ ਵਿਚਾਰੇ, ਸਾਰੀ ਪਾਰਟੀ ਉੱਥੇ ਤੁਰੀ ਫਿਰਦੀ ਹੈ ਤੇ punjab ਦੇ ਲੋਕਾਂ ਦਾ ਤਾਂ ਇਹਨਾਂ ਨੂੰ ਕੋਈ ਫਿਕਰ ਨਹੀਂ। ਜੇ ਸ਼ਰਾਬ ਘੁਟਾਲਾ ਕੀਤਾ, ਪਹਿਲਾਂ ਤਿੰਨ ਬੈਠੇ, ਹੁਣ ਚੌਥਾ ਇਹ ਵੀ ਗਿਆ ਅੰਦਰ। ਜੇ ਕੀਤਾ ਕੀਤਾ ਤਾਂ ਹੀ ਗਏ ਨੇ ਨਾ, ਠੀਕ ਆ।
ਘਟਾ
ਹੁਣ punjab ਵਾਲਿਆਂ ਦੀ ਵੀ ਵਾਰੀ ਆਊਗੀ ਜਲਦੀ ਸ਼ਰਾਬ ਘੁਟਾਲੇ 'ਚ, ਫਿਰ ਇਹਨਾਂ ਨੂੰ ਵੀ ਫਿਰ ਜਾਣਗੇ ਇਹ ਵੀ ਅੰਦਰ। ਹੁਣ
ਬਾਈ ਤੁਸੀਂ ਨਸ਼ਾ ਛਡਾਉਣ ਵਾਲੀ ਮੁਹਿੰਮ ਵਿੱਚ ਕਿਵੇਂ ਪਹੁੰਚੇ, ਕਿਵੇਂ ਪ੍ਰੇਰਿਤ ਹੋਏ, ਕਿਹੜੀ ਇਹੋ ਜਿਹੀ ਘਟਨਾ ਹੋਈ ਜਿਹਦੇ ਨਾਲ ਤੁਹਾਨੂੰ ਲੱਗਿਆ ਕਿ ਹੁਣ ਨਸ਼ਾ punjab ਵਿੱਚੋਂ ਖਤਮ ਕਰਨਾ ਪਊ ਤੇ ਆਪ ਮੂਹਰੇ ਲੱਗਣਾ ਪਊ?
ਬਈ ਨਸ਼ੇ ਨਾਲ ਜਿਹੜੇ ਕਿ ਸਾਡੇ ਭਰਾ ਸੀ ਨਾ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਕੁਛ ਨੌਜਵਾਨ ਸੀਗੇ ਜਿਹੜੇ ਨਸ਼ੇ ਦੀ ਦਲਦਲ 'ਚ ਫਸ ਗਏ ਅਤੇ ਕਈਆਂ ਦੀ ਮੌਤ ਵੀ ਹੋ ਗਈ, ਆਪਣੇ ਆਪਦੇ ਹੱਥਾਂ 'ਚ ਉਹਨਾਂ ਦੀ ਮੌਤ ਹੋ ਗਈ ਹੈ ਨਾ। ਉਹਨਾਂ ਦੀਆਂ ਮਾਵਾਂ ਦੀਆਂ ਚੀਕਾਂ ਅੱਜ ਵੀ ਕੰਨਾਂ 'ਚ ਪੈਂਦੀਆਂ ਨੇ। ਤਾਂ ਕਰਕੇ ਬਈ ਇਹ ਮੁਹਿੰਮ 'ਚ ਸਾਨੂੰ ਜੁੜਨਾ ਪਿਆ ਹੈ ਨਾ, ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਨਾ ਬਚ ਸਕੇ। ਚਾਹੇ ਅਸੀਂ ਸਾਡੀ ਪਹਿਲਾਂ ਇਹ ਸੋਚੀ ਵੀ ਇੱਕ ਵੀ ਬਚਾ ਗਏ ਹੈ ਨਾ, ਤਾਂ ਸਾਡੀ ਮੈਨੂੰ ਲੱਗਦਾ ਸ਼ਾਇਦ ਜਿਹੜੇ ਉਹ ਭਰਾਵਾਂ ਦੀ ਮੌਤ ਆ ਢਕੀ ਜਾਊ, ਪਰ ਹੁਣ ਸਾਨੂੰ ਐਂ ਲੱਗਦਾ ਵੀ ਅਸੀਂ ਤਿੰਨ ਚਾਰ ਸੌ ਮੁੰਡੇ ਦਾ ਇਲਾਜ ਕਰਾ ਚੁੱਕੇ ਹਾਂ। ਠੀਕ, ਹਾਂ ਹਾਂ, ਅਤੇ ਉਹਨਾਂ ਨੂੰ ਕੰਮ ਵੀ ਲਵਾਇਆ ਬਈ ਸਾਰੇ ਮੁੰਡਿਆਂ ਨੂੰ।
ਤਿੰਨ ਚਾਰ ਸੌ ਮੁੰਡਾ ਬਚਾਤਾ ਨਸ਼ੇ ਤੋਂ। ਅੱਛਾ,
ਉਹ ਅੱਜ ਦੀ ਘੜੀ ਤੁਸੀਂ ਐਂ ਲਾ ਲਓ ਵੀ ਕਈ ਮੁੰਡੇ ਤਾਂ ਇਹੋ ਜਿਹੇ ਹਾਲਾਤ ਸੀ ਵੀ ਜਿਨ੍ਹਾਂ ਨੂੰ ਮੰਨ ਲਓ ਉੱਠਿਆ ਵੀ ਨਹੀਂ ਜਾਂਦਾ, ਤੁਰਿਆ ਵੀ ਨਹੀਂ ਜਾਂਦਾ ਸੀ ਨਸ਼ੇ ਬਿਨਾਂ, ਅਤੇ ਅੱਜ ਦੀ ਘੜੀ ਉਹ ਵਧੀਆ ਕੰਮ ਕਰਦੇ ਨੇ। ਸਾਰਿਆਂ ਨੂੰ ਉਹਨਾਂ ਨੂੰ ਕੰਮ ਹੋਰ ਪ੍ਰਾਈਵੇਟ ਜਿੰਨੇ ਵੀ ਜਿੰਨੇ ਜੋਗੇ ਅਸੀਂ ਹੈਗੇ ਆ ਨਾ, ਸਾਰਿਆਂ ਨੂੰ ਕੰਮ 'ਤੇ ਲਵਾਇਆ, ਠੀਕ ਆ, ਪ੍ਰਾਈਵੇਟ ਕੰਮਾਂ 'ਤੇ। ਹੋਰ ਉਹਨਾਂ ਨੂੰ ਮੰਨ ਲਓ ਕਈ ਮੁੰਡੇ ਵਧੀਆ ਆਪਦੀ ਖੇਤੀ, ਆਪਦਾ ਘਰ ਦਾ ਕੰਮ ਕਰਨ ਲੱਗ ਗਏ, ਵਧੀਆ ਅੱਜ ਦੀ ਘੜੀ ਜਮਾਂ ਸੈੱਟ ਨੇ।
ਬਹੁਤ ਬਹੁਤ ਧੰਨਵਾਦ ਬਾਈ। ਇਹ ਸਨ ਬਾਈ ਸਿਰਾ ਢਿੱਲੋਂ ਜੋ ਲਗਾਤਾਰ ਨਸ਼ਿਆਂ ਖਿਲਾਫ ਆਪਣੀ ਲੜਾਈ ਲੜ ਰਹੇ ਨੇ। ਤੁਸੀਂ ਜੁੜੇ ਰਹੋ sach da suneha ਦੇ ਨਾਲ। ਧੰਨਵਾਦ।